ਕਰੰਸੀ ਵੀ ਇੱਕ ਕਰ ਦੇਣਗੇ ਉਹ। ਜਿਹੜੀ ਕਰੰਸੀਆਂ ਦਾ ਫਰਕ ਹੈ ਨਾ, ਵੀ ਕੈਨੇਡਾ ਦੀ ਕਰੰਸੀ ਮਹਿੰਗੀ ਹੈ, ਭਾਰਤ ਦੀ ਕਰੰਸੀ ਸਸਤੀ ਹੈ, ਭਾਰਤ ਨਾਲੋਂ ਪਾਕਿਸਤਾਨ ਦੀ ਕਰੰਸੀ ਸਸਤੀ ਹੈ ਔਰ ਬਰਮਾ ਦੀ ਸਸਤੀ ਹੈ। ਉਹ ਸਾਰੀ ਕਰੰਸੀ ਇੱਕ ਕਰਨੀ ਉਹਨਾਂ ਨੇ ਆਉਣ ਵਾਲੇ ਸਾਲਾਂ 'ਚ। ਲੱਗ ਜਾਣਗੇ 20, 30, 40 ਸਾਲ। ਔਰ ਸ਼ਾਸਨ ਵੀ ਸਾਰੇ ਭਾਰਤ ਦੇ ਉੱਤੇ, ਸਾਰੇ ਸੰਸਾਰ ਦੇ ਉੱਤੇ ਇਹਨਾਂ ਪੂੰਜੀਪਤੀਆਂ ਨੇ ਕਰਨਾ ਹੈ। ਉਸ ਨੀਤੀ ਦੇ ਤਹਿਤ, ਉਸ ਵਿਸ਼ਵ ਵਪਾਰ ਸੰਸਥਾ ਦੇ ਤਹਿਤ, ਉਸ ਵਰਲਡ ਬੈਂਕ ਦੀਆਂ ਨੀਤੀਆਂ ਦੇ ਤਹਿਤ ਇਹ ਸਾਰਾ ਕੁਝ ਭਾਰਤ ਦੇ ਵਿੱਚ ਲਿਆਂਦਾ ਜਾ ਰਿਹਾ, ਲਿਆਂਦਾ ਗਿਆ। ਔਰ ਜਿਹਨੂੰ ਅਸੀਂ ਸਮਝਾਂਗੇ, ਉਹਦੇ ਉੱਤੇ ਲੜਾਂਗੇ ਔਰ ਹਿੱਕ ਲਾ ਕੇ ਲੜਾਂਗੇ ਔਰ ਮਰਾਂਗੇ ਵੀ ਔਰ ਮਾਰਾਂਗੇ ਵੀ, ਜੇ ਸਾਡੀ ਵੱਸ ਚੱਲੀ ਮਾਰਾਂਗੇ ਵੀ, ਅਸੀਂ ਪਿੱਛੇ ਨਹੀਂ ਹਟਦੇ। ਸੋ ਇਸ ਲਈ ਉਹ ਜਾਨ ਮੂਲਵੀਆਂ ਲੜਾਈਆਂ ਲੜਨ ਵਾਸਤੇ ਵੀ ਸਾਨੂੰ ਤਿਆਰ ਰਹਿਣਾ ਚਾਹੀਦਾ ਹੈ। ਇਹ ਸਾਡਾ ਲੈਂਡ ਪੂਲਿੰਗ ਪਾਲਿਸੀ ਦਾ ਮੁੱਦਾ ਹੈ। ਸੋ ਇਸ ਲਈ ਗੱਲਾਂ ਬਾਤਾਂ ਬਹੁਤ ਨੇ। ਅੱਜ ਦਾ ਜਿਹੜਾ ਸਾਡਾ ਮਕਸਦ ਸੀ ਵੀ ਇਸ ਅਫਸਰ ਨੂੰ ਸਮਝਾਉਣ ਦੇ ਕਰਕੇ ਆਏ ਸੀ ਵੀ ਤੂੰ ਬਾਜ਼ ਆ ਜਾ ਤੇ ਹੈਂਕੜਬਾਜ਼ੀ ਰਵੱਈਆ ਛੱਡ ਦੇ। ਇੱਥੇ ਵੱਡੇ ਵੱਡੇ ਹੈਂਕੜਬਾਜ਼ ਤੁਰੇ ਗਏ ਨੇ। ਆਪਦੀ ਜਿਹੜੀ ਤੇਰੀ ਹੈਗੀ ਆ ਸੋਚ ਨੂੰ ਬਦਲ ਲੈ। ਚੰਗੇ ਬੰਦੇ ਨੂੰ ਚੰਗਾ ਕਿਹਾ ਜਾਂਦਾ ਹੈ, ਮਾੜੇ ਬੰਦੇ ਨੂੰ ਮਾੜਾ ਕਿਹਾ ਜਾਂਦਾ ਹੈ। ਇਸ ਲਈ ਪਹਿਲਾਂ ਬੁਲਾਰਾ ਬੋਲੇ ਵੀ ਸਾਰੀਆਂ ਡਿਪਾਰਟਮੈਂਟਾਂ ਦੇ ਵਿੱਚ, ਸਾਰੇ ਧਰਮਾਂ ਦੇ ਵਿੱਚ, ਸਾਰੇ ਮਜ਼ਹਬਾਂ ਦੇ ਵਿੱਚ, ਸਾਰੇ ਲੋਕ ਨਹੀਂ ਕਿਤੇ ਮਾੜੇ ਹੋਇਆ ਕਰਦੇ। ਇਹੋ ਜਿਹੀ ਕਾਲਗੈਰੀ ਹੈ ਜਿਹੜੀ, ਉਹ ਮਾੜਾ ਕਹਾਉਂਦੀ ਹੈ। ਬਥੇਰੇ ਅਫਸਰ ਵਧੀਆ ਪਏ ਨੇ, ਬਥੇਰੇ ਵਿੱਚ ਆ ਪੁਲਿਸ ਅਫਸਰ ਦੇ ਵਿੱਚ ਪੁਲਿਸ ਮੁਲਾਜ਼ਮ ਨੇ ਜਿਹੜੇ, ਉਹਨਾਂ ਦੇ ਨਾਲ ਅਸੀਂ ਬਾਬਾ ਸ਼ਬਦ ਜੁੜਦਾ, ਬਾਬਾ ਤਖੱਲਸ ਲੱਗਦਾ ਬਾਬਾ। ਪੁਲਿਸ ਦੇ ਵਿੱਚ ਜਿਹੜੇ ਮੁਲਾਜ਼ਮ ਨੇ ਚੰਗੇ, ਉਹਨਾਂ ਨੂੰ ਬਾਬਾ ਸ਼ਬਦ ਨਾਲ ਸਤਿਕਾਰਿਆ ਜਾਂਦਾ ਹੈ। ਇਹੋ ਜਿਹੇ ਵੀ ਪਏ ਨੇ, ਪਰ ਜਿਹੜੇ ਮਾੜੇ ਨੇ ਉਹ ਵਿਭਾਗ ਨੂੰ ਔਰ ਮਜ਼ਹਬ ਨੂੰ, ਧਰਮ ਨੂੰ ਉਹ ਭਰਾਵੋ ਫਿਰ ਮਾੜਾ ਕਹਾਉਂਦੇ ਨੇ। ਉਸੇ ਕੈਟਾਗਰੀ ਦਾ ਇਹ ਬੰਦਾ ਹੈ S.D.M ਜਿਹੜਾ ਕਾਲਾ ਰਾਮ। ਸੋ ਇਸ ਕਰਕੇ ਨਾਂ ਵੀ ਕਾਲਾ, ਕਰਮ ਵੀ ਕਾਲੇ ਕਾਲੇ ਕਰਦਾ ਹੈ, ਉੱਤੇ ਕੁਦਰਤ ਵੀ ਦੇਖਦੀ ਹੈ ਔਰ ਸਾਡੀ ਕਰੋਪੀ ਵੀ ਇਸ ਨੂੰ ਲੱਗੂਗੀ। ਸੋ ਅੱਜ ਅਸੀਂ ਵਾਰਨਿੰਗ ਦੇ ਕੇ ਜਾਂਦੇ ਹਾਂ ਵੀ ਜਿਹੜਾ ਇਹ ਮੁੱਦੇ ਦੇ ਵਿੱਚ ਇਹਨੇ ਉਹ ਰਿਪੋਰਟ ਵਾਸਤੇ ਅਸੀਂ ਅਰਜ਼ੀ ਦੇ ਕੇ ਗਏ ਹਾਂ ਪਰਸੋਂ ਵੀ ਪਟਵਾਰੀ ਨੂੰ ਕਹਿ ਕੇ ਕੀਤੀ ਜਾਵੇ, ਸਹੀ ਰਿਪੋਰਟ ਕਰਾਈ ਜਾਵੇ। ਉਹਦੇ ਨਾਲ ਇਹ ਵੀ ਕਹਿੰਦੇ ਆ ਵੀ BDO block ਨੂੰ ਤੇ BDO ਨੂੰ ਕਹਿ ਕੇ ਵਿਭਾਗ ਤੋਂ, ਪੰਚਾਇਤ ਤੋਂ ਉਲੰਘਣਾ ਹੋਈ ਹੈ, ਗਲਤ ਰਿਪੋਰਟ ਬਣੀ ਹੈ, ਉਹਦੀ ਵੀ ਦਰੁਸਤੀ ਹੋਣੀ ਚਾਹੀਦੀ ਹੈ। ਸੋ ਬੜਾ ਅਸਰ ਪੈਂਦਾ ਹੈ, ਬੜਾ ਅਸਰ ਪੈਂਦਾ ਹੈ। ਔਰ ਇਹਨਾਂ ਗੱਲਾਂ ਨੂੰ ਲੈ ਕੇ ਅਸੀਂ ਆਏ ਹਾਂ। ਉਹ ਮੁੱਦਾ ਅਸੀਂ 15 ਤਰੀਕ ਨੂੰ ਵਿਚਾਰਾਂਗੇ। ਸੋ ਮੈਂ ਇੱਥੇ ਜਿੰਨੇ ਵੀ ਅੱਜ ਅਸੀਂ ਆਏ ਹਾਂ, ਕਿਉਂਕਿ ਬਾਹਲੇ ਅਸੀਂ ਤਾਂ ਨਹੀਂ ਆਏ ਵੀ ਚਲੋ ਛੋਟਾ ਜਿਹਾ ਮੁੱਦਾ ਹੈ ਔਰ ਆਉਣ ਵਾਲੇ ਸਮੇਂ 'ਚ।